ਹਾਲਾਂਕਿ ਕਈ ਇਸ ਤਰ੍ਹਾਂ ਦੇ ਐਨਜੀਓ ਨੇ ਜਾਂ ਕਈ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਨੇ, ਉਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਖਾਣ ਦਾ, ਲੰਗਰ ਦਾ ਜਿਹੜਾ ਸਮਾਨ ਹੈ, ਉਹ ਜ਼ਰੂਰ ਮੁਹੱਈਆ ਕਰਾਉਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇਸ ਵੇਲੇ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਜਿਹੜੇ ਵੀ ਗਰੀਬ ਤਬਕੇ ਦੇ ਲੋਕ ਨੇ, ਉਹਨਾਂ ਨੂੰ ਪਾਣੀ ਦੀ ਸੇਵਾ, ਉਹਨਾਂ ਨੂੰ ਖਾਣ ਪੀਣ ਦੀ, ਲੰਗਰ ਦੀ ਸੇਵਾ ਉਹ ਦਿੱਤੀ ਜਾਵੇ, ਕਿਉਂਕਿ ਬਹੁਤ ਕੁਝ ਨੁਕਸਾਨ ਹੋ ਚੁੱਕਿਆ ਹੈ। ਹਾਲਾਂਕਿ ਜੇ ਅਸੀਂ ਸਰਕਾਰੀ ਆંકੜੇ ਦੀ ਵੀ ਗੱਲ ਕਰੀਏ ਤਾਂ ਕਈ ਲੱਖ ਲੱਖ ਜਿਹੜੀ ਏਕੜ ਜ਼ਮੀਨ ਹੈ ਉਹ ਬਰਬਾਦ ਹੋ ਚੁੱਕੀ ਹੈ, ਤੀਹ ਤੋਂ ਵੀ ਜ਼ਿਆਦਾ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਖਾਸ ਤੌਰ ਤੇ ਜਿਹੜਾ ਗੁਰਦਾਸਪੁਰ ਬੈਲਟ ਹੈ, ਪਠਾਨਕੋਟ, ਅਜਨਾਲਾ, ਇਹ ਜਿਹੜੀ ਬੈਲਟ ਹੈ, ਇਹਦੇ 'ਚ ਕਾਫੀ ਨੁਕਸਾਨ ਹੋਇਆ। ਹਾਲਾਂਕਿ ਕੋਸ਼ਿਸ਼ ਜ਼ਰੂਰ ਅਸੀਂ ਕਰ ਰਹੇ ਹਾਂ ਕਿ ਜਿੱਥੇ ਲੋਕਾਂ ਨੂੰ ਚੀਜ਼ਾਂ ਨਹੀਂ ਮਿਲ ਰਹੀ, ਚਾਹੇ ਉਹ ਮੈਡੀਕਲ ਸੇਵਾਵਾਂ ਹੋਵੇ, ਪਸ਼ੂਆਂ ਦਾ ਚਾਰਾ ਹੋਵੇ, ਖਾਣ ਦੇ ਪੀਣ ਦੀ, ਉੱਥੇ ਜਾ ਕੇ ਪ੍ਰਸ਼ਾਸਨ ਨੂੰ ਜਾਂ ਜਿਹੜੀ ਐਨਜੀਓ ਹੈ ਜਾਂ ਫਿਰ ਜਿਹੜੇ ਵੀ ਸਿੱਖ ਸੰਸਥਾਵਾਂ ਹੈ, ਉਹਨਾਂ ਨੂੰ ਜਾ ਕੇ ਅਪੀਲ ਕੀਤੀ ਜਾਵੇ ਕਿ ਉੱਥੇ ਤੱਕ ਚੀਜ਼ਾਂ ਜਿਹੜੀ ਹੈ ਉਹ ਮੁਹੱਈਆ ਕਰਾਈ ਜਾਵੇ, ਕਿਉਂਕਿ ਇਸ ਵੇਲੇ ਜਿਹੜੀ ਸਿਚੁਏਸ਼ਨ ਹੈ, ਇਸ ਵੇਲੇ ਜਿਹੜੇ ਹਾਲਾਤ ਨੇ, ਉਹ ਕਿਤੇ ਨਾ ਕਿਤੇ ਕਾਫੀ ਜ਼ਿਆਦਾ ਖਰਾਬ ਨੇ ਔਰ ਮੌਸਮ ਦੀ ਮਾਰ ਵੀ, ਕੁਦਰਤ ਦੀ ਮਾਰ ਜਿਹੜੀ ਹੈ, ਉਹ ਵੀ ਜ਼ਰੂਰ ਪੈਂਦੀ ਨਜ਼ਰ ਆ ਰਹੀ ਹੈ। ਇਸ ਕਰਕੇ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਲੋਕਾਂ ਦੀ ਮਦਦ ਕੀਤੀ ਜਾਵੇ, ਲੋਕਾਂ ਦਾ ਕਿਸ ਤਰ੍ਹਾਂ ਜਿਹੜਾ ਹੈਗਾ ਉਹ ਕੀਤਾ ਜਾਵੇ। ਸਰ, ਕਿਉਂਕਿ ਬਹੁਤ ਜ਼ਰੂਰੀ ਹੈ ਕਿ ਇਸ ਵੇਲੇ ਇਸ ਸਿਚੁਏਸ਼ਨ ਦੇ ਵਿੱਚ, ਇਸ ਹਾਲਾਤ ਦੇ ਵਿੱਚ ਲੋਕਾਂ ਦੀ ਮਦਦ ਕੀਤੀ ਜਾਵੇ, ਕਿਸ ਤਰ੍ਹਾਂ ਤੁਸੀਂ ਮਦਦ ਕਰ ਰਹੇ ਹੋ ਲੋਕਾਂ ਦੀ? ਹਾਂਜੀ,
ਅਸੀਂ ਲੰਗਰ ਬਣਾ ਕੇ ਚਾਰ ਪਿੰਡ ਲਗੋ ਲਗਾਤਾਰ ਅਸੀਂ ਜਿਹੜੇ ਆ ਉਹ ਕਵਰ ਕਰ ਰਹੇ ਆ। ਜਿਹੜੇ ਗਰੀਬ ਲੋਕ ਨੇ, ਜਿਨ੍ਹਾਂ ਦਾ ਬਹੁਤ ਮਾੜਾ ਹਾਲ ਆ, ਅੱਜ ਬਹੁਤ ਹੀ ਬਦ ਤੋਂ ਬਦਤਰ ਹਾਲਤ ਜਿਹੜੀ ਬਣੀ ਹੋਈ ਆ ਇਹਨਾਂ ਚਾਰਾਂ ਪਿੰਡਾਂ ਦੀ। ਲਗਭਗ ਬਾਰਾਂ ਬਾਰਾਂ ਫੁੱਟ ਇੱਥੇ ਪਾਣੀ ਜਿਹੜਾ ਉਹ ਵਹਿ ਗਿਆ ਆ। ਲੋਕਾਂ ਦੇ ਸਾਰਾ ਸਮਾਨ, ਸਾਜੋ ਸਮਾਨ, ਪਸ਼ੂਆਂ ਦਾ ਚਾਰਾ, ਪਸ਼ੂ ਵੀ, ਈਵਨ then ਕਈਆਂ ਦੇ ਘਰਾਂ ਦੇ ਜਾਨੀ ਨੁਕਸਾਨ ਵੀ ਹੋਏ ਨੇ। ਅਸੀਂ ਉਹਨਾਂ ਦੇ ਖਾਤਰ ਲਗਾਤਾਰ ਇੱਕ ਹਫ਼ਤੇ ਤੋਂ ਅਸੀਂ ਲੰਗਰ ਜਿਹੜਾ ਆਪਣੇ ਤੇਜਰਾਮ ਤੇ ਹੋਰ ਸਾਰੀ ਫੈਮਿਲੀ ਵੱਲੋਂ ਅਸੀਂ ਇਹ ਲੰਗਰ ਲਾ ਰਹੇ ਆ, ਜਿਹਨਾਂ ਦੀ ਸੇਵਾ ਵੀ ਅਸੀਂ ਆਪ ਦਾਸ ਕਰ ਰਹੇ ਆ। ਸਾਰੇ ਪਰਿਵਾਰ ਮੇਰੇ ਭਰਾ ਨਾਲ ਕਰ ਰਹੇ ਨੇ।
ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸਰ, ਕਿਸ ਤਰ੍ਹਾਂ ਪ੍ਰੀਪਰੇਸ਼ਨ ਚੱਲ ਰਹੀ ਹੈ, ਤੁਸੀਂ ਥੋੜਾ ਦਿਖਾਓਗੇ?
ਆਓ ਜੀ।
ਕਿਉਂਕਿ ਬਹੁਤ ਜ਼ਰੂਰੀ ਹੋ ਜਾਂਦਾ ਹੈ। ਇਹ ਚਲੋ ਕੋਈ ਗੱਲ ਜੀ।
ਐਕਚੁਅਲੀ ਇਹ ਠੀਕ ਹੈ। ਜੈ ਬਾਬਾ ਜੀ ਦੀ। ਸਭ ਤੋਂ ਪਹਿਲੇ ਜੀ ਸ਼੍ਰੀ ਬਾਬਾ ਸ਼ਹੀਦ ਪਾਤਸ਼ਾਹ ਜੀ ਧੰਨ ਧੰਨ ਨੇ। ਇਹ ਸਾਰੀ ਉਹਨਾਂ ਦੀ ਕਿਰਪਾ ਦੇ ਨਾਲ ਇਹ ਸਾਡਾ ਆਪਣਾ ਪਰਿਵਾਰ ਹੀ ਸੇਵਾ ਕਰ ਰਿਹਾ। ਸਾਰੇ ਆਪਣੇ ਪਰਿਵਾਰ ਦੇ ਲੱਗੇ ਹੋਏ ਨੇ। ਸਵੇਰੇ ਛੇ ਵਜੇ ਤੋਂ ਸ਼ੁਰੂ ਹੁੰਦੇ ਨੇ ਜੀ, ਤੇ ਬਸ ਪਹਿਲੇ ਤਿਆਰੀ ਹੁੰਦੀ ਆ, ਫਿਰ ਨਾਲ ਹੀ ਇੱਧਰ ਸਾਈਡ ਤੇ ਪੈਕਿੰਗ ਹੁੰਦੀ ਆ।
ਅੱਛਾ,
ਇਹ ਸਾਰਾ ਸਹਿਯੋਗ ਇਹਨਾਂ ਦੇ ਸਹਿਯੋਗ ਦੇ ਨਾਲ ਹੀ ਹੋ ਰਿਹਾ। ਮੇਰੇ ਵੱਡੇ ਭਾਜੀ ਨੇ, ਜਿਸ ਜਿਸ ਤਰ੍ਹਾਂ ਉਹਨਾਂ ਨੇ ਪਹਿਲੇ ਕਿਹਾ, ਸ਼ਾਮ ਭਾਜੀ ਨੇ, ਮੇਰੇ ਦੂਸਰੇ ਭਾਜੀ ਨੇ ਤੇ ਸ਼ੁਰੂ ਕੀਤਾ ਸੀ। ਜਿਸ ਦਿਨ ਫਲੱਡ ਆਇਆ ਸੀਗਾ, ਉਦੋਂ ਦੇ ਬਹੁਤ ਪਾਣੀ ਭਰਿਆ ਹੋਇਆ ਸੀਗਾ, ਪਰ ਉਸ ਦਿਨ ਤੋਂ ਕਮਿਟਮੈਂਟ ਲਈ ਸੀਗੀ ਕਿ ਜਦ ਤੱਕ ਜਿੰਨੇ ਵੀ ਸਾਡੇ ਲਾਗੇ ਲਾਗੇ ਪਿੰਡ ਨੇ, ਫਲੱਡ ਅਫੈਕਟਡ ਪੀਪਲ ਨੇ, ਜੋ ਵੀ ਜੀਆਂ ਨੂੰ ਵਿਚਾਰੇ ਨੂੰ ਪ੍ਰੋਬਲਮ ਆ ਰਹੀ ਹੈ ਖਾਣਾ ਖਾਣ ਦੀ, ਖਾਣਾ ਬਣਾਉਣ ਦੀ, ਉਹਨਾਂ ਨੂੰ ਜ਼ਰੂਰ ਖਾਣਾ ਮੁਹੱਈਆ ਕੀਤਾ ਜਾਵੇਗਾ। ਤੇ ਇੱਥੇ ਬਾਬਾ ਜੀ ਦੇ ਦਰਬਾਰ ਤੇ ਖਾਣਾ ਬਣ ਰਿਹਾ, ਇੱਥੇ ਪੈਕ ਹੋ ਰਿਹਾ, ਇੱਥੇ ਹੀ ਜਾ ਰਿਹਾ। ਤੁਸੀਂ ਆਪ ਦੇਖ ਹੀ ਰਹੇ।
ਯਾਨੀ ਕਿ ਲੋਕਾਂ ਨੂੰ ਪੈਕ ਵੀ ਕਰਕੇ ਇੱਥੇ ਦੇ ਰਹੇ ਹੋ। ਭਾਜੀ, ਬਹੁਤ ਜ਼ਰੂਰੀ ਹੋ ਜਾਂਦਾ, ਜਿੱਦਾਂ ਸਰ ਨੇ ਵੀ ਕਿਹਾ ਕਿ ਇਸ ਵੇਲੇ ਮੁਸੀਬਤ ਦਾ ਸਮਾਂ ਹੈ, ਇਸ ਵੇਲੇ ਗਰੀਬ ਜਿਹੜੇ ਤਬਕੇ ਉਹਨਾਂ ਦਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ, ਤਾਂ ਕਿਸ ਤਰ੍ਹਾਂ ਦੀ ਮਦਦ ਕੀਤੀ ਜਾਵੇ ਹਰ ਲੈਵਲ ਤੇ?
ਐਕਚੁਅਲੀ ਇਹ ਬਾਬਾ ਸ਼ਹੀਦ ਪਾਤਸ਼ਾਹ ਜੀ ਦਾ ਦਰਬਾਰ ਹੈ। ਇਹਨਾਂ ਦੀ ਪਹਿਲੇ ਸੇਵਾ ਸ੍ਰੀ ਤੇਜ ਰਾਮ ਜੀ ਮਹਾਰਾਜ ਕਰਦੇ ਸੀਗੇ। ਉਸ ਤੋਂ ਬਾਅਦ ਸਾਡੇ ਪਰਿਵਾਰ ਦੇ ਵੱਡੇ ਭਾਜੀ ਸ੍ਰੀ ਵਾਸਦੇਵ ਜੀ ਕਰ ਰਹੇ ਨੇ। ਇਹ ਅਸੀਂ ਚਾਰ ਬ੍ਰਦਰ ਹੈ, ਸ੍ਰੀ ਵਾਸਦੇਵ, ਮੇਰਾ ਨਾਮ ਸ਼ਾਮ ਲਾਲ ਹੈ, ਹਰਪ੍ਰਸਾਦ ਐਂਡ ਰਾਮ ਕੁਮਾਰ ਜੀ।
ਠੀਕ ਹੈ।
ਬਹੁਤ ਜ਼ਿਆਦਾ ਯੋਗਦਾਨ ਸ੍ਰੀ ਰਾਮ ਕੁਮਾਰ ਜੀ ਦਾ ਵਾ। ਉਹਨਾਂ ਨੇ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੀ ਸੇਵਾ ਕਰ ਰਹੇ ਨੇ।
ਤੇ ਇਹ ਪੈਕ ਵਗੈਰਾ ਵੀ ਇੱਥੇ ਕਰ ਰਹੇ, ਯਾਨੀ ਕਿ ਖਿਲਾਨ ਪਿਲਾਨ ਦਾ ਇੱਥੇ ਨਹੀਂ ਹੈ ਸਿਰਫ?
ਲੰਗ- ਬਿਲਕੁਲ, ਖਾਣ ਪਲਾਨ ਦਾ ਇੱਥੇ ਪ੍ਰੋਗਰਾਮ ਨਹੀਂ ਹੈ। ਜਿਹੜਾ ਕੋਈ ਆਉਂਦਾ ਹੈ ਦੁਖੀਆ।
ਕੀ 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 ਅ, ਸਬਜ਼ੀ ਵਗੈਰਾ ਕੀ ਕੀ ਦਿਖਾਓਗੇ, ਇਹ ਥੋੜਾ ਦੇਖ ਲਈਏ ਆਪਾਂ।
ਹਾਂਜੀ, ਜਿਸ ਤਰ੍ਹਾਂ ਅੱਜ ਅੱਜ ਜੈਸੇ ਆਲੂ ਮਟਰ, ਇਹ ਡੇਲੀ ਦੀ ਡੇਲੀ ਚੇਂਜ ਹੁੰਦੀ ਹੈ।
ਅੱਛਾ,
ਹਰ ਹਰ ਰੋਜ਼ ਜਿਹੜਾ ਮੈਨੂ ਤਿਆਰ ਕੀਤਾ ਜਾਂਦਾ।
ਠੀਕ ਹੈ,
ਅੱਜ ਦਾ- ਅਹ ਰਾ- ਹੈਗਾ ਮਟਰ, ਅ, ਆਲੂ ਮਟਰ ਐਂਡ ਚਪਾਤੀ, ਇਹ ਪੈਕ ਕੀਤੀ ਜਾ ਰਹੀ ਹੈ।
ਠੀਕ ਹੈ।
ਜਿਸ ਤਰ੍ਹਾਂ ਕੱਲ ਦਾ ਮੈਨੂ ਹੈਗਾ ਰਾਈਸ ਐਂਡ ਦਾਲ।
ਯਾਨੀ ਕਿ ਡੇਲੀ ਡੇਲੀ ਦਾ ਤੁਸੀਂ ਹੈ।
ਡੇਲੀ ਡੇਲੀ ਜਿਹੜੀ ਆ ਉਹ ਚੇਂਜ ਚੇਂਜ ਹੁੰਦੀ ਆ ਤੇ ਇੱਥੇ ਘੱਟੋ ਘੱਟ ਛੇ ਸੌ ਬੰਦੇ ਦਾ ਖਾਣਾ ਜਿਹੜਾ ਉਹ ਤਿਆਰ ਹੁੰਦਾ।
ਠੀਕ ਹੈ। ਕਿੰਨੇ ਪਿੰਡਾਂ 'ਚ ਤੁਸੀਂ ਕਵਰ ਕਰ ਰਹੇ ਹੋ?
ਜਿੰਨ ਅਸੀਂ ਚਾਰ ਪਿੰਡ ਕਵਰ ਕਰ ਰਹੇ ਆ।
ਠੀਕ ਹੈ,
ਹਰ ਇੱਥੋਂ ਆਣ ਕੇ ਸਾਰੇ ਹੀ ਜਿਹੜੇ ਆ ਉਹ ਲੈ ਜਾਂਦੇ ਆ, ਅਸੀਂ ਡਿਲੀਵਰ ਕਰ ਦਿੰਦੇ ਆ, ਉਹ ਲੈ ਜਾਂਦੇ ਆ।
ਠੀਕ ਹੈ।
ਇਸ
ਯਾਨੀ ਕਿ ਪੂਰਾ ਦਿਨ ਚੱਲਦਾ ਹੈ ਤੁਹਾਡਾ ਜਾਂ ਕਿਸ ਤਰ੍ਹਾਂ ਟਾਈਮਿੰਗ ਰੱਖਿਆ ਹੋਇਆ ਕੋਈ?
ਨਹੀਂ, ਦੋ ਵਜੇ ਤੋਂ ਲੱਗ ਕੇ ਸਾ- ਸ- ਅਸੀਂ ਅਸੀਂ ਇੱਥੇ ਦਸ ਵਜੇ ਤੋਂ ਸ਼ੁਰੂ ਕਰ ਦਿੰਦੇ ਆ ਤੇ ਦੋ ਵਜੇ ਤੱਕ ਸਾਡਾ ਖਾਣਾ ਤਿਆਰ ਹੋ ਜਾਂਦਾ।
ਹੂੰ, ਠੀਕ ਹੈ, ਠੀਕ ਹੈ,
ਉਸ ਤੋਂ ਇਹ ਸਾਰੇ ਮੇਰੇ ਭਰਾ, ਜਿਹੜਾ ਸਾਰਾ ਸਾਡਾ ਆਪਣੀ ਫੈਮਿਲੀ ਹੈ ਟੋਟਲ, ਇਹ ਸਾਰੇ ਵੱਲ ਦੇਖੋ, ਇਹ ਸਾਰੀ ਮੇਰੀ ਫੈਮਿਲੀ ਆ। ਇਹ ਵੀ ਮੇਰੇ ਬ੍ਰਦਰ ਨੇ, ਕਜ਼ਨ ਬ੍ਰਦਰ ਨੇ, ਸਾਰੇ ਆ।
ਠੀਕ ਹੈ, ਯਾਨੀ ਕਿ ਸਾਰੇ ਦਾ ਸਹਿਯੋਗ ਹੈ।
ਸਾਰੇ ਸ- ਇਹ ਕੋਈ ਪਕਾਉਣ ਦਾ ਸਹਿਯੋਗ ਦੇਣ ਦਾ, ਕੋਈ ਕਾਹੇ ਦਾ, ਇਹ ਸਾਰੀ ਆਪਣੀ ਫੈਮਿਲੀ ਦਾ ਸਹਿਯੋਗ ਹੈ। ਇਹਦੇ ਵਿੱਚ ਕਿਸੇ ਦੀ ਕੰਟਰੀਬਿਊਸ਼ਨ ਨਹੀਂ ਹੈ।
ਠੀਕ ਹੈ, ਇਹ ਬਹੁਤ ਜ਼ਰੂਰੀ ਹੋ ਜਾਂਦਾ ਕਿ ਇਸ ਟਾਈਮ ਜਿਹੜੀ ਸਿਚੁਏਸ਼ਨ ਹੈ, ਇਸ ਟਾਈਮ ਜਿਹੜੇ ਹਾਲਾਤ ਨੇ, ਉਹ ਕਿ, ਉਸ ਕਿਸ ਲੈਵਲ ਤੇ ਮਦਦ ਕੀਤੀ ਜਾਵੇ, ਚਾਹੇ ਉਹ ਪਾਣੀ ਦੀ ਹੋਵੇ, ਚਾਹੇ ਅ, ਚਾਹੇ ਉਹ ਲੰਗਰ ਸੇਵਾ ਹੋਵੇ, ਚਾਹੇ ਉਹ ਮੈਡੀਕਲ ਸੁਵਿਧਾ ਹੋਵੇ, ਚਾਹੇ ਉਹ ਪਸ਼ੂਆਂ ਨੂੰ ਲੈ ਕੇ, ਕਿਉਂਕਿ ਜਿਹੜੇ ਆંકੜੇ ਕਹਿ ਰਹੇ ਨੇ, ਕਿਉਂਕਿ ਹਜੇ ਵੀ ਹਾਲਾਤ ਅ, ਜਿਹੜਾ ਹੈਗਾ ਹਜੇ ਵੀ ਖਤਰਾ ਜਿਹੜਾ ਟਲਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕਾਰਨ ਇਹ ਹੈ ਮੌਸਮ ਵਿਭਾਗ ਵੱਲੋਂ ਜਿਹੜਾ ਅਲਰਟ ਦਿੱਤਾ ਗਿਆ ਹੈ, ਕਿਤੇ ਰੈੱਡ ਅਲਰਟ, ਕਿਤੇ ਔਰੇਂਜ ਅਲਰਟ, ਕਿਤੇ ਯੈਲੋ ਅਲਰਟ, ਲੇਕਿਨ ਦੂਜੇ ਪਾਸੇ ਜਿਹੜਾ ਨੁਕਸਾਨ ਹੋਇਆ, ਕੋਸ਼ਿਸ਼ ਕੀਤੀ ਜਾ ਰਹੀ ਹੈ ਆਪਣੇ ਲੈਵਲ ਤੇ ਵੱਖ-ਵੱਖ ਸਿੱਖ ਸੰਸਥਾਵਾਂ ਜਾਂ ਫਿਰ ਜਿਹੜੇ ਹੋਰ ਲੋਕ ਨੇ, ਉਹ ਕਿਤੇ ਨਾ ਕਿਤੇ ਲੋਕਾਂ ਦੀ ਮਦਦ ਕੀਤੀ ਜਾਵੇ। ਔਰ ਇਹ ਅ, ਤੁਹਾਨੂੰ ਦਿਖਾ ਦਈਏ ਕਿ ਜਿਹੜੀ ਬੈਲਟ ਹੈ, ਇਹ ਜਿਹੜੇ ਪਿੰਡ ਨੇ ਇਹ ਕਾਫੀ ਇਫੈਕਟਿਵ ਹੋਏ ਨੇ। ਇਹ ਤਸਵੀਰਾਂ ਤੁਸੀਂ ਵੇਖੋ। ਹਾਲਾਂਕਿ ਇਹਨਾਂ ਦੀ ਕੋਸ਼ਿਸ਼ ਹੈ ਕਿ ਇੱਥੇ ਲੱਗਦੇ ਜਿਹੜੇ ਪਿੰਡ ਹੈ, ਚਾਰ ਤੋਂ ਪੰਜ ਪਿੰਡ ਹੈ, ਉਹਨਾਂ ਨੂੰ ਕਵਰ ਕੀਤਾ ਜਾਵੇ, ਕਿਉਂਕਿ ਗਰੀਬ ਤਬਕੇ ਦੇ ਜਿਹੜੇ ਲੋਕ ਨੇ ਜਿਨ੍ਹਾਂ ਦਾ ਕਾਫੀ ਨੁਕਸਾਨ ਹੋਇਆ, ਉਹਨਾਂ ਨੂੰ ਅ, ਜਿਹੜਾ ਹੈਗਾ ਉਹ ਭੁੱਖਾ ਨਾ ਸੌਣਾ ਪਏ। ਇਸ ਕਰਕੇ ਬਹੁਤ ਜ਼ਰੂਰੀ ਹੋ ਜਾਂਦਾ ਹੈ ਕਿ ਕਿਸ ਤਰ੍ਹਾਂ ਦੀ ਸੇਵਾ ਜਾਂ ਕਿਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਉਹਨਾਂ ਨੂੰ ਅ, ਜਿਹੜੀ ਕਈ ਵੀ ਚੀਜ਼ਾਂ ਦੀ ਜਿਹੜੀ ਸੁਵਿਧਾ ਹੈ ਉਹ ਦਿੱਤੀ ਜਾਵੇ। ਬਹੁਤ ਜ਼ਰੂਰੀ। ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਜ਼ਰੂਰ ਅ, ਦਾਅਵੇ ਕੀਤੇ ਜਾ ਰਹੇ ਨੇ, ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਇਸ ਵੇਲੇ ਅ, ਅ, ਜਿਹੜਾ ਮੈਡੀਕਲ ਸੁਵਿਧਾਵਾਂ ਨੇ ਜਾਂ ਫਿਰ ਖਾਣ ਪੀਣ ਦੀ ਜਿਹੜੀ ਚੀਜ਼ ਹੈ, ਉਸ ਨੂੰ ਲੈ ਕੇ ਵੀ ਲਗਾਤਾਰ ਅ, ਸਿੱਖ ਸੰਸਥਾਵਾਂ ਜਾਂ ਜਿਹੜੇ ਲੋਕ ਨੇ ਉਹ ਜ਼ਰੂਰ ਅੱਗੇ ਆਉਂਦੇ ਨਜ਼ਰ ਆ ਰਹੇ। ਗੁਰਦਾਸਪੁਰ ਤੋਂ ਕੈਮਰਾਮੈਨ ਸੰਦੀਪ ਸਿੰਘ ਨਾਲ ਮਨੋਜ ਰਾਠੀ, news eighteen Punjab.